ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ Gurmat Summer Camp ਦੇ ਵਿੱਚ ਹਾਜ਼ਰ ਸਾਰੇ ਹੀ ਪਿਆਰੇ ਪਿਆਰੇ ਵਿਦਿਆਰਥੀਆਂ ਨੂੰ ਪਿਆਰ ਸਹਿਤ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਸੁਣਨੀ ਹੈ ਤੇ ਸਾਰਿਆਂ ਨੂੰ ਮੇਰੇ ਵੱਲ ਪੂਰਾ ਕੰਸੰਟਰੇਟ ਕਰਨਾ ਪਏਗਾ, ਮੇਰੇ ਵੱਲ ਦੇਖਣਾ ਪਏਗਾ ਤੇ ਸਿੱਧੇ ਹੋ ਜਾਓ ਬਿਲਕੁਲ। ਡੈਸਕ ਉੱਤੇ ਹੱਥ ਨਹੀਂ ਰੱਖਣੇ, ਮੇਰੇ ਵੱਲ ਦੇਖਣਾ ਵੈ ਤੇ ਮੈਂ ਵਿੱਚੋਂ ਕਿਸੇ ਨੂੰ ਵੀ ਕੁਝ ਵੀ ਪੁੱਛ ਸਕਦਾ, ਠੀਕ ਹੈ? ਇੱਕ ਵਾਰ ਨਾ ਇੱਕ ਟਰੱਕ ਜੈਪੁਰ ਤੋਂ ਦਿੱਲੀ ਜਾ ਰਿਹਾ ਸੀ। ਕਿੱਥੋਂ ਆ ਰਿਹਾ ਸੀ ਉਹ? ਜੈਪੁਰ ਤੋਂ। ਜਾ ਕਿੱਥੇ ਆ ਰਿਹਾ ਸੀ? ਦਿੱਲੀ। ਦਿੱਲੀ। ਉਸ ਟਰੱਕ ਦੇ ਵਿੱਚ ਪਤਾ ਕੀ ਲੱਦਿਆ ਹੋਇਆ ਸੀਗਾ? ਬਹੁਤ ਸਾਰਾ ਸੰਗਮਰਮਰ ਪੱਥਰ, ਟਾਈਲਾਂ ਤੇ ਨਾਲ ਕੁਝ ਮੂਰਤੀਆਂ ਸੀਗੀਆਂ। ਮੂਰਤੀਆਂ ਸਮਝਦੇ ਨਾ? ਨਾਲ ਮੂਰਤੀਆਂ ਸੀ। ਤੇ ਹੁਣ ਸਾਰੇ ਚੁੱਪਚਾਪ ਜਾ ਰਹੇ ਸੀ, ਮੂਰਤੀਆਂ ਵੀ ਚੁੱਪ ਕਰਕੇ ਖੜੀਆਂ ਸੀ, ਪੱਥਰ ਵੀ ਚੁੱਪ ਕਰਕੇ ਬੈਠੇ ਸੀ। ਉਹਨਾਂ ਸੋਚਿਆ ਚਲੋ ਆਪਾਂ ਆਪਸ 'ਚ ਗੱਲਬਾਤ ਕਰ ਲਈਏ, ਵਿਹਲੇ ਕਾਹਨੂੰ ਬਹਿਣਾ। ਉਹਨਾਂ 'ਚ ਨਾ ਇੱਕ ਪੱਥਰ ਬੋਲਿਆ ਮੂਰਤੀ ਨੂੰ, ਕਹਿਣ ਲੱਗਾ ਰੱਬ ਜਿਹੜਾ ਨਾ ਉਹ ਬੜਾ ਪੱਖਪਾਤੀ ਹੈ, ਰੱਬ ਜਿਹੜਾ ਨਾ ਬੜਾ ਵਿਤਕਰਾ ਕਰਦਾ ਹੈ, ਚੰਗਾ ਨਹੀਂ ਹੈ ਰੱਬ, ਬੜਾ ਵਿਤਕਰਾ ਕਰਦਾ ਹੈਗਾ, ਪੱਖਪਾਤੀ ਹੈ। ਉਹ ਜਿਹੜੀ ਮੂਰਤੀ ਸੀ ਉਹ ਇੱਕਦਮ ਬੋਲ ਪਈ, ਕਹਿਣ ਲੱਗੀ ਨਾ ਵੀਰ ਪੱਥਰ, ਉਹ ਕਿਵੇਂ ਰੱਬ ਵਿਤਕਰਾ ਕਿਵੇਂ ਕਰਦਾ ਹੈ? ਉਹ ਜਿਹੜਾ ਪੱਥਰ ਸੀ ਕਹਿਣ ਲੱਗਾ ਦੇਖ, ਰੱਬ ਨੇ ਮੈਨੂੰ ਬਣਾਇਆ ਟਾਇਲ, ਮੈਂ ਫਰਸ਼ ਤੇ ਲੱਗਾਂਗਾ, ਮੈਂ ਟਾਇਲ ਆ ਨਾ, ਮੈਨੂੰ ਫਰਸ਼ ਤੇ ਲਾਇਆ ਜਾਏਗਾ। ਆਪਾਂ ਜਿਸ ਥਾਂ ਤੇ ਜਾ ਰਹੇ ਹਾਂ, ਜਿਸ ਮੰਦਿਰ 'ਚ ਜਾ ਰਹੇ ਹਾਂ, ਉੱਥੇ ਮੈਨੂੰ ਫਰਸ਼ ਤੇ ਲਾਇਆ ਜਾਏਗਾ ਤੇ ਲੋਕ ਮੈਨੂੰ ਪੈਰਾਂ ਥੱਲੇ ਲਤਾੜ ਲਤਾੜ ਕੇ ਤੁਰਨਗੇ, ਮੈਨੂੰ ਪੈਰਾਂ ਥੱਲੇ ਦੱਬ ਕੇ ਤੁਰਨਗੇ। ਤੇ ਤੈਨੂੰ ਰੱਬ ਨੇ ਬਣਾਤਾ ਮੂਰਤੀ, ਤੈਨੂੰ ਜਦੋਂ ਸਥਾਪਿਤ ਕੀਤਾ ਜਾਏਗਾ ਲੋਕ ਤੈਨੂੰ ਮੱਥੇ ਟੇਕਣਗੇ, ਲੋਕ ਤੇਰੀ ਪੂਜਾ ਕਰਨਗੇ। ਰੱਬ ਪੱਖਪਾਤੀ ਹੋਇਆ ਨਾ, ਤੂੰ ਵੀ ਪੱਥਰ ਹੈ, ਮੈਂ ਵੀ ਪੱਥਰ ਹਾਂ, ਮੇਰੇ ਉੱਪਰ ਲੋਕ ਪੈਰ ਰੱਖਣਗੇ, ਤੈਨੂੰ ਮੱਥੇ ਟੇਕਣਗੇ। ਕਿੰਨਾ ਪੱਖਪਾਤੀ ਹੈ ਰੱਬ, ਚੰਗਾ ਨਹੀਂ ਕਰਦਾ ਉਹ। ਮੂਰਤੀ ਪਤਾ ਕੀ ਕਹਿਣ ਲੱਗੀ? ਮੂਰਤੀ ਕਹਿਣ ਲੱਗੀ ਵੀ ਤੈਨੂੰ ਕਿਸੇ ਕਾਰੀਗਰ ਨੇ ਘੜਨ ਦੀ ਕੋਸ਼ਿਸ਼ ਕੀਤੀ ਸੀ? ਕਹਿਣ ਲੱਗਾ ਹਾਂ, ਜਦੋਂ ਕਾਰੀਗਰ ਆਇਆ ਨਾ ਘੜਨ ਲੱਗਿਆ, ਉਹਨੇ ਛੈਣੀ ਦੇ ਨਾਲ ਹਥੌੜੀ ਮਾਰ ਕੇ ਤੋੜਨ ਦੀ ਕੋਸ਼ਿਸ਼ ਕੀਤੀ, ਮੈਨੂੰ ਤੇ ਬੜੀ ਪੇਨ ਹੁੰਦੀ ਸੀ, ਬੜੀ ਦਰਦ ਹੁੰਦੀ ਸੀ ਮੈਨੂੰ ਤੇ, ਮੈਂ ਪਰੇ ਹਟ ਜਾਂਦਾ ਸੀ। ਉਹ ਫਿਰ ਤੋੜਨ ਦੀ ਕੋਸ਼ਿਸ਼ ਕਰਦਾ ਸੀ, ਮੈਂ ਫਿਰ ਪਰੇ ਹਟ ਜਾਂਦਾ ਸੀ।
ਔਰ ਬਾਰ-ਬਾਰ ਉਹ ਮੈਨੂੰ ਹਥੌੜੇ ਦੇ ਨਾਲ, ਛੈਣੀ ਦੇ ਨਾਲ ਮਾਰਦਾ ਸੀ ਤੇ ਮੈਨੂੰ ਬੜੀ ਦਰਦ ਹੁੰਦੀ ਸੀ, ਮੈਂ ਪਿੱਛੇ ਹਟ ਜਾਂਦਾ ਸੀ। ਫਿਰ ਉਹਨੇ ਜ਼ਿਆਦਾ ਹੀ ਉਹਨੇ ਕੋਸ਼ਿਸ਼ ਕੀਤੀ ਤੇ ਮੇਰੇ ਦੋ ਟੁਕੜੇ ਹੋ ਗਏ, ਮੈਂ ਟੁੱਟ ਗਿਆ। ਜਦੋਂ ਦੋ ਟੁਕੜੇ ਹੋਏ, ਬਾਅਦ ਵਿੱਚ ਮੈਨੂੰ ਚੀਰ ਚੀਰ ਕੇ ਸਲੇਟਾਂ ਬਣਾ ਦਿੱਤੀਆਂ, ਹੁਣ ਮੈਨੂੰ ਫਰਸ਼ ਤੇ ਲਗਾਇਆ ਜਾਏਗਾ। ਉਹ ਮੂਰਤੀ ਕਹਿਣ ਲੱਗੀ, ਤੈਨੂੰ ਪਤਾ ਹੈ, ਮੇਰੇ ਨਾਲ ਵੀ ਇਦਾਂ ਹੀ ਹੋਇਆ ਸੀ। ਜਦੋਂ ਉਸ ਮੂਰਤੀਕਾਰ ਨੇ ਮੈਨੂੰ ਛੈਣੀ ਰੱਖ ਕੇ ਹਥੌੜੇ ਨਾਲ ਮਾਰਨਾ ਸ਼ੁਰੂ ਕੀਤਾ ਨਾ, ਮੈਨੂੰ ਵੀ ਬੜੀ ਪੇਨ ਹੁੰਦੀ ਸੀ, ਪਰ ਮੈਂ ਚੁੱਪਚਾਪ ਦਰਦ ਸਹਿੰਦੀ ਰਹੀ, ਸਹਿੰਦੀ ਰਹੀ। ਉਹ ਮੂਰਤੀ ਕਹਿਣ ਲੱਗੀ, ਮੈਂ ਵੀ ਪੱਥਰ ਸੀ ਪਹਿਲਾਂ। ਔਰ ਬਾਰ-ਬਾਰ ਉਹਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਹਜ਼ਾਰਾਂ ਵਾਰ ਉਹਨੇ ਹਥੌੜੇ ਮਾਰੇ, ਕਿਉਂਕਿ ਕਦੀ ਉਹਨੇ ਅੱਖਾਂ ਘੜਨੀਆਂ ਨੇ, ਕਦੀ ਉਹਨੇ ਕੰਨ ਘੜਨੇ ਨੇ, ਕਦੀ ਨੱਕ ਘੜਨਾ ਹੈਗਾ, ਕਦੀ ਮੂੰਹ ਘੜਨਾ ਹੈ, ਕਦੀ ਹੱਥ ਘੜਨੇ ਨੇ। ਬਾਰ-ਬਾਰ ਜਦੋਂ ਮੂਰਤੀਕਾਰ ਮੂਰਤੀ ਬਣਾਉਂਦਾ ਹੈ, ਪੱਥਰ ਨੂੰ ਤੋੜਦਾ ਹੈ ਨਾ, ਉਹ ਤੋੜ ਤੋੜ ਕੇ ਬਾਂਹ ਬਣਾਉਂਦਾ ਹੈ, ਤੋੜ ਤੋੜ ਕੇ ਫਿਰ ਉਂਗਲਾਂ ਬਣਾਉਂਦਾ ਹੈ, ਫਿਰ ਉਂਗਲਾਂ ਬਣਾ ਕੇ ਫਿਰ ਉਹਦੇ ਨਾਖੂਨ ਤਿਆਰ ਕਰਦਾ ਹੈ। ਕਿੰਨਾ ਟਾਈਮ ਲੱਗਦਾ ਹੈ, ਕਿੰਨੀਆਂ ਹਥੌੜੀਆਂ ਵੱਜਦੀਆਂ ਹੋਣਗੀਆਂ, ਛੈਣੀਆਂ ਰੱਖ ਕੇ ਹਥੌੜੀਆਂ ਮਾਰਦਾ ਉਹ। ਕਹਿਣ ਲੱਗੀ, ਮੈਂ ਵੀ ਪਹਿਲਾਂ ਪੱਥਰ ਸੀ, ਮੈਨੂੰ ਵੀ ਮੂਰਤੀਕਾਰ ਨੇ ਬੜੀਆਂ ਹਥੌੜੀਆਂ ਮਾਰੀਆਂ, ਬੜੀਆਂ ਛੈਣੀਆਂ ਮਾਰੀਆਂ, ਮੈਨੂੰ ਵੀ ਤਰਾਸ਼ਿਆ, ਮੈਨੂੰ ਵੀ ਘੜਿਆ, ਮੈਨੂੰ ਵੀ ਬੜੀ ਦਰਦ ਹੁੰਦੀ ਸੀ, ਪਰ ਮੈਂ ਦਰਦ ਸਹਾਰਦੀ ਗਈ, ਸਹਾਰਦੀ ਗਈ, ਸਹਾਰਦੀ ਗਈ, ਮੈਂ ਟੁੱਟੀ ਨਹੀਂ। ਇਹ ਪੱਥਰ ਤੂੰ ਟੁੱਟ ਗਿਆ ਸੀ ਨਾ, ਮੈਂ ਟੁੱਟੀ ਨਹੀਂ, ਮੈਂ ਦਰਦ ਨੂੰ ਸਹਾਰਿਆ ਤੇ ਮੂਰਤੀਕਾਰ ਨੇ ਤਰਾਸ਼ ਕੇ ਮੈਨੂੰ ਹੁਣ ਮੂਰਤੀ ਬਣਾ ਦਿੱਤਾ। ਤੇ ਹੁਣ ਮੈਂ ਜਿਸ ਥਾਂ ਤੇ ਜਾਵਾਂਗੀ, ਲੋਕੀ ਉੱਥੇ ਮੈਨੂੰ ਮੱਥੇ ਟੇਕਣਗੇ, ਮੇਰੀ ਪੂਜਾ ਕਰਨਗੇ। ਮੈਂ ਪਹਿਲਾਂ ਦਰਦ ਨੂੰ ਸਹਾਰ ਲਿਆ, ਪੀੜ ਨੂੰ ਸਹਾਰ ਲਿਆ, ਤੇ ਹੁਣ ਸਾਰੀ ਜ਼ਿੰਦਗੀ ਮੈਨੂੰ ਸਤਿਕਾਰ ਮਿਲੇਗਾ। ਪਰ ਤੂੰ ਪਹਿਲਾਂ ਦਰਦ ਨਹੀਂ ਸਹਾਰਿਆ, ਤੂੰ ਚੀਕਿਆ ਤੇ ਤੂੰ ਟੁੱਟ ਗਿਆ। ਹੁਣ ਸਾਰੀ ਜ਼ਿੰਦਗੀ ਤੈਨੂੰ ਦਰਦ ਸਹਾਰਨਾ ਪਏਗਾ, ਹੁਣ ਸਾਰੀ ਜ਼ਿੰਦਗੀ ਤੈਨੂੰ ਦੁੱਖ ਸਹਾਰਨਾ ਪਏਗਾ, ਕਿਉਂਕਿ ਤੂੰ ਪਹਿਲਾਂ ਦੁੱਖ ਨਹੀਂ ਸਹਾਰਿਆ। ਜੇ ਪਹਿਲਾਂ ਤੂੰ ਮੇਰੇ ਵਾਂਗ ਦੁੱਖ ਸਹਾਰ ਲੈਂਦਾ, ਅੱਜ ਤੇਰਾ ਵੀ ਸਤਿਕਾਰ ਹੋਣਾ ਸੀ। ਪਰ ਤੂੰ ਪਹਿਲਾਂ ਦੁੱਖ ਸਹਾਰਿਆ ਨਹੀਂ, ਪਹਿਲਾਂ ਤੂੰ ਐਸ਼ ਕੀਤੀ, ਪਹਿਲਾਂ ਤੂੰ ਕਿਹਾ ਮੈਂ ਨਹੀਂ ਦਰਦ ਸਹਾਰਨਾ, ਮੈਂ ਨਹੀਂ ਪੇਨ ਸਹਾਰਨੀ, ਤੈਨੂੰ ਤੋੜਨ ਤਰਾਸ਼ਣ ਦੀ ਕੋਸ਼ਿਸ਼ ਕੀਤੀ, ਤੂੰ ਟੁੱਟ ਗਿਆ। ਮੈਂ ਟੁੱਟੀ ਨਹੀਂ ਸੀ, ਇਸ ਕਰਕੇ ਮੇਰਾ ਸਤਿਕਾਰ ਹੋਏਗਾ, ਪਰ ਤੈਨੂੰ ਸਾਰੀ ਜ਼ਿੰਦਗੀ ਪੈਰਾਂ ਥੱਲੇ ਰੂੰਦਿਆ ਜਾਏਗਾ। ਪਤਾ ਹੈ ਉਹ ਪੱਥਰ ਤੇ ਉਹ ਮੂਰਤੀ ਕੌਣ ਨੇ? ਜਿਹੜੇ ਤੇ ਬੱਚੇ ਸਕੂਲ ਦਾ ਹੋਮਵਰਕ ਕਰਦਿਆਂ ਕਹਿੰਦੇ ਨੇ, ਅਸੀਂ ਨਹੀਂ ਕਰਨਾ, ਸਾਡੇ ਕੋਲ ਟਾਈਮ ਨਹੀਂ, ਅਸੀਂ ਖੇਡਣਾ ਹੈਗਾ, ਅਸੀਂ ਆਹ ਕਰਨਾ ਹੈ, ਅਸੀਂ ਨਹੀਂ ਪੜ੍ਹਾਈ ਕਰਨੀ, ਅਸੀਂ ਨਹੀਂ ਹੋਮਵਰਕ ਕਰਨਾ, ਅਸੀਂ ਨਹੀਂ ਲਿਖਣਾ।
ਪੇਨ ਹੈ ਨਾ, ਦਰਦ ਹੈ ਨਾ, ਲਿਖਣਾ ਪੈਂਦਾ, ਬਹਿ ਕੇ ਪੜ੍ਹਾਈ ਕਰਨੀ ਪੈਂਦੀ ਹੈ। ਉਹ ਹੁਣ ਦਰਦ ਨਹੀਂ ਸਹਾਰਨਗੇ, ਮਿਹਨਤ ਨਹੀਂ ਕਰਨਗੇ। ਟੀਚਰ ਕੀ ਕਰਦਾ ਹੈ? ਟੀਚਰ ਹੈ ਮੂਰਤੀਕਾਰ, ਉਹ ਤੁਹਾਨੂੰ ਘੜਦਾ ਵੈ, ਤੁਹਾਨੂੰ ਤਰਾਸ਼ਦਾ ਹੈ, ਤੁਸੀਂ ਸੋਹਣੇ ਹੋ ਜਾਓ, ਤੁਹਾਨੂੰ ਦੁਨੀਆ 'ਚ ਸਤਿਕਾਰ ਮਿਲੇ। ਪਰ ਜਿਹੜਾ ਟੀਚਰ ਨੂੰ ਕਹੇ ਵੀ ਮੈਂ ਨਹੀਂ ਹੋਮਵਰਕ ਕਰਨਾ, ਮੈਂ ਨਹੀਂ ਪੜ੍ਹਾਈ ਕਰਨੀ, ਮੈਂ ਨਹੀਂ ਲੈਸਨ ਪੜ੍ਹਨਾ, ਮੈਂ ਨਹੀਂ ਬੁੱਕ ਪੜ੍ਹਨੀ, ਟੀਚਰ ਦੀ ਗੱਲ ਮੰਨੇ ਨਾ, ਫਿਰ ਪਤਾ ਕੀ ਹੁੰਦਾ ਹੈ? ਸਾਰੀ ਜ਼ਿੰਦਗੀ ਲੋਕ ਉਹਨੂੰ ਪੈਰਾਂ ਥੱਲੇ ਰੌਂਦਦੇ ਨੇ। ਜਿਹੜਾ ਬੱਚਾ ਪੜ੍ਹਾਈ ਨਹੀਂ ਕਰਦਾ, ਸਕੂਲ ਵਿੱਚੋਂ ਬਾਰ-ਬਾਰ ਫੇਲ ਹੋ ਰਿਹਾ ਹੈ, ਜਾਂ ਜਿਹੜਾ ਆਪਣੇ ਟੀਚਰਸ ਦੀ ਗੱਲ ਨਹੀਂ ਮੰਨਦਾ, ਫਿਰ ਕੀ ਹੁੰਦਾ ਹੈ? ਉਹਨੂੰ ਜ਼ਿੰਦਗੀ 'ਚ ਸਤਿਕਾਰ ਨਹੀਂ ਮਿਲਦਾ, ਸਾਰੀ ਜ਼ਿੰਦਗੀ ਠੋਕਰਾਂ ਮਿਲਦੀਆਂ ਨੇ, ਸਾਰੀ ਜ਼ਿੰਦਗੀ ਲੋਕ ਉਹਨੂੰ ਪੈਰਾਂ ਥੱਲੇ ਰੱਖਦੇ ਨੇ, ਉਹ ਤੋਂ ਕੰਮ ਲੈਂਦੇ ਨੇ, ਉਹਨੂੰ ਗੁਲਾਮ ਬਣਾ ਕੇ ਮਾਨੋ ਕੰਮ ਲੈਂਦੇ ਨੇ, ਇਸ ਤਰ੍ਹਾਂ ਕੰਮ ਲੈਂਦੇ ਨੇ ਮਾਨੋ ਜਿਵੇਂ ਉਹ ਸਾਡਾ ਗੁਲਾਮ ਹੋਵੇ। ਮਤਲਬ ਮਨ ਮਰਜ਼ੀ ਦੇ ਉਹਨਾਂ ਤੋਂ ਕੰਮ ਲੈ ਕੇ ਉਹਨਾਂ ਤੋਂ ਹਾਰਡ ਵਰਕ ਕਰਾਉਂਦੇ ਨੇ। ਕਿਉਂ? ਕਿਉਂਕਿ ਜਦੋਂ ਮਿਹਨਤ ਕਰਨ ਦਾ ਸਮਾਂ ਸੀ, ਜਦੋਂ ਟੀਚਰ ਦੀ ਗੱਲ ਸੁਣ ਕੇ ਪੜ੍ਹਾਈ ਕਰਨੀ ਸੀ, ਉਦੋਂ ਕੀਤੀ ਨਹੀਂ, ਉਦੋਂ ਐਸ਼ ਕੀਤੀ, ਤੇ ਜਦੋਂ ਜ਼ਿੰਦਗੀ 'ਚ ਸਮਾਂ ਲੰਘ ਗਿਆ, ਸਕੂਲ ਕਾਲਜ ਖਤਮ ਹੋ ਗਿਆ, ਉਸ ਤੋਂ ਬਾਅਦ ਹੁਣ ਹਾਰਡ ਵਰਕ ਤੇ ਕਰ ਰਹੇ ਹੈ, ਪਰ ਉਸ ਹਾਰਡ ਵਰਕ ਦਾ ਕੋਈ ਫਾਇਦਾ ਵੀ ਨਹੀਂ ਹੋ ਰਿਹਾ। ਫਿਰ ਇਦਾਂ ਹੀ ਉਹ ਜ਼ਿੰਦਗੀ ਦੇ ਵਿੱਚ ਵਿਕਾਸ ਨਹੀਂ ਕਰ ਪਾਉਂਦਾ, ਲੋਕ ਸਤਿਕਾਰ ਨਹੀਂ ਦਿੰਦੇ। ਉਹੀ ਆਦਮੀ ਜਿਹੜਾ ਪੜ੍ਹ ਲਿਖ ਨਹੀਂ ਸਕਿਆ, ਹੁਣ ਕਿਤੇ ਉਹ ਵਾਚਮੈਨ ਲੱਗ ਰਿਹਾ ਹੈ, ਕਿਤੇ ਉਹ ਚਪੜਾਸੀ ਲੱਗ ਰਿਹਾ ਹੈ, ਕਿਤੇ ਉਹ ਕੁਛ ਲੱਗ ਰਿਹਾ ਹੈ, ਕਿਤੇ ਉਹ ਛੋਟੇ-ਮੋਟੇ ਕੰਮ ਕਰਕੇ ਹਾਰਡ ਵਰਕ ਕਰ ਰਿਹਾ ਹੈਗਾ, ਜਾਂ ਕਿਤੇ ਫੈਕਟਰੀ ਦੇ ਵਿੱਚ ਲੋਹੇ ਨੂੰ ਢਾਲ ਕੇ ਬਣਾ ਰਿਹਾ ਹੈ। ਹੁਣ ਛੋਟੇ-ਮੋਟੇ ਕੰਮ ਕਰਕੇ ਗੁਜ਼ਾਰਾ ਕਰ ਰਿਹਾ ਹੈ ਬਸ, ਉਹਨੂੰ ਸਤਿਕਾਰ ਨਹੀਂ ਮਿਲ ਰਿਹਾ। ਦੂਜੇ ਪਾਸੇ ਇੱਕ ਉਹ ਬੱਚਾ ਜਿਹਨੂੰ ਟੀਚਰ ਨੇ ਤਰਾਸ਼ਿਆ, ਘੜਿਆ, ਟੀਚਰ ਨੇ ਕਿਹਾ ਹੋਮਵਰਕ ਕਰਕੇ ਆਣਾ ਹੈ, "Yes sir, yes ma'am." Teacher ਨੇ ਕਿਹਾ ਵੀ ਆਹ ਸਬਕ ਪੜ੍ਹਨਾ ਹੈ, ਆਹ ਲੈਸਨ ਪੜ੍ਹਨਾ ਹੈ, ਬੁੱਕ ਪੜ੍ਹ ਕੇ ਆਣੀ ਹੈ, ਡਿਸਪਲਿਨ ਦੇ ਵਿੱਚ ਰਹਿਣਾ ਹੈ। ਟੀਚਰ ਘੜਦਾ ਹੈ ਨਾ। ਔਖਾ ਤੇ ਸਾਨੂੰ ਲੱਗਦਾ ਥੋੜ੍ਹਾ ਜਿਹਾ ਵੀ ਟੀਚਰ ਕਿਉਂ ਬਾਰ-ਬਾਰ ਇਦਾਂ ਕਹਿੰਦੇ ਨੇ, ਪਰ ਉਹ ਸਾਨੂੰ ਘੜ ਰਹੇ ਨੇ। ਜਦੋਂ ਟੀਚਰ ਘੜ ਦਿੰਦੇ ਨੇ, ਅਸੀਂ ਪੜ੍ਹ ਲਿਖ ਜਾਂਦੇ ਹਾਂ, ਸਾਨੂੰ ਡਿਗਰੀ ਮਿਲ ਜਾਂਦੀ ਹੈ, ਅਸੀਂ ਬੀਏ ਦੀ ਡਿਗਰੀ ਲੈ ਲਈ, ਐਮਏ ਦੀ ਡਿਗਰੀ ਲੈ ਲਈ, ਪੀਐਚਡੀ ਦੀ ਡਿਗਰੀ ਲੈ ਲਈ, ਅਸੀਂ ਕਿੰਨਾ ਕੁਝ ਲੈ ਲਿਆ। ਔਰ ਜਦੋਂ ਡਿਗਰੀਆਂ ਮਿਲ ਗਈਆਂ, ਸਾਨੂੰ ਵੱਡੇ ਸਾਰੇ ਆਫਿਸ ਵਿੱਚ ਜੌਬ ਮਿਲ ਗਈ। ਹੁਣ ਆਫਿਸ ਦੇ ਵਿੱਚ ਏਸੀ ਰੂਮ 'ਚ ਬਹਿ ਕੇ ਅਸੀਂ ਬਾਕੀਆਂ ਤੇ ਹੁਕਮ ਚਲਾਉਂਦੇ ਹਾਂ। ਜਿਹੜੇ ਬਾਕੀ ਕਰਮਚਾਰੀ ਵਰਕਰ ਹੁੰਦੇ ਨੇ, ਹੁਕਮ ਚਲਾਉਂਦੇ ਹਾਂ, ਜਾ ਤੂੰ ਇਹ ਕੰਮ ਕਰਕੇ ਆ, ਜਾ ਤੂੰ ਉਹ ਕੰਮ ਕਰਕੇ ਆ। ਕਿਉਂ? ਕਿਉਂਕਿ ਉਹਨੇ ਪਹਿਲਾਂ ਟੀਚਰ ਦੀ ਮਾਰ ਨੂੰ ਸਹਾਰ ਲਿਆ, ਹੁਣ ਉਹਨੂੰ ਸਮਾਜ ਵਿੱਚ ਇੱਜ਼ਤ ਸਤਿਕਾਰ ਮਿਲ ਗਿਆ। ਹੁੰਦਾ ਹੈ ਨਾ? ਬਿਲਕੁਲ ਇਸੇ ਤਰ੍ਹਾਂ ਅਸੀਂ ਸਾਰੇ ਜਦੋਂ ਪੈਦਾ ਹੋਏ ਇੱਕੋ ਜਿਹੇ ਹਾਂ, ਪਰ ਜਿਨ੍ਹਾਂ ਨੇ ਟੀਚਰ ਦੀ ਮਾਰ ਨੂੰ ਸਹਾਰ ਲਿਆ, ਉਹਨਾਂ ਨੂੰ ਸਮਾਜ 'ਚ ਸਤਿਕਾਰ ਮਿਲਿਆ, ਇੱਜ਼ਤ ਮਿਲੀ, ਤੇ ਜਿਨ੍ਹਾਂ ਨੇ ਮਾਰ ਨੂੰ ਨਹੀਂ ਸਹਾਰਿਆ, ਉਹ ਫਿਰ ਬਾਅਦ 'ਚ ਸਾਰੀ ਜ਼ਿੰਦਗੀ ਰੁਲਦੇ ਰਹਿੰਦੇ ਨੇ।
ਹੁਣ ਮੂਰਤੀ ਉਹ ਬਣੇਗਾ, ਸਤਿਕਾਰ ਉਹਨੂੰ ਮਿਲੇਗਾ ਜਿਹੜਾ ਤਰਾਸ਼ਿਆ ਜਾਏਗਾ। ਜਦੋਂ ਘੁਮਿਆਰ ਨੂੰ ਦੇਖਦੇ ਆ ਨਾ, ਘੁਮਿਆਰ ਘੜਾ ਬਣਾਉਂਦਾ ਹੈ। ਕਿਸੇ ਨੇ ਦੇਖਿਆ ਘੜੇ ਬਣਾਉਂਦਿਆਂ? ਜਦੋਂ ਘੁਮਿਆਰ ਘੜਾ ਜਦੋਂ ਚੱਕ ਦੇ ਉੱਪਰੋਂ ਲਾਹੁੰਦਾ ਵੈ, ਲਾਹ ਕੇ ਉਹ ਪੂਰਾ ਗੋਲ ਨਹੀਂ ਹੁੰਦਾ ਘੜਾ। ਉਹ ਫਿਰ ਕੀ ਕਰਦਾ, ਉਹਦੇ ਉੱਪਰ ਨਾ ਫੱਟੀ ਮਾਰਦਾ ਵੈ ਲੱਕੜ ਦੀ, ਫੱਟੀ ਮਾਰ ਮਾਰ ਕੇ ਉਹਨੂੰ ਗੋਲ ਕਰਦਾ। ਦੇਖਿਆ ਕਿਸੇ ਨੇ? ਇੱਕ ਵਾਰੀ ਇੱਕ ਘੁਮਿਆਰ ਨਾ ਘੜੇ ਨੂੰ ਫੱਟੀ ਮਾਰ ਮਾਰ ਕੇ ਗੋਲ ਕਰ ਰਿਹਾ ਸੀ। ਕੱਚਾ ਘੜਾ ਸੀ, ਗਿੱਲੀ ਮਿੱਟੀ ਸੀ, ਅਜੇ ਗਿੱਲਾ ਹੀ ਸੀ, ਕੱਚਾ ਹੀ ਸੀ, ਤੇ ਫੱਟੀ ਮਾਰ ਰਿਹਾ ਸੀ ਉਹਨੂੰ। ਤੇ ਕੋਈ ਆਦਮੀ ਕੋਲੋਂ ਲੰਘਿਆ, ਉਹਨੇ ਲੰਘਦਿਆਂ ਲੰਘਦਿਆਂ ਉਸ ਘੁਮਿਆਰ ਨੂੰ ਕਿਹਾ, ਵੀਰ, ਆਪਣੇ ਹੱਥੀਂ ਤੂੰ ਇੰਨਾ ਸੋਹਣਾ ਘੜਾ ਬਣਾਇਆ, ਆਪਣੇ ਹੱਥੀਂ ਤੂੰ ਉਹਨੂੰ ਫੱਟੀਆਂ ਮਾਰੀ ਜਾਂਦਾ ਏਂ। ਉਹ ਲੱਕੜ ਦੀ ਨਾ ਪਤਲੀ ਜਿਹੀ ਫੱਟੀ ਹੁੰਦੀ ਹੈ, ਇਹ ਲੰਮੀ ਜਿਹੀ, ਇੰਨੀ ਕੁ ਪਤਲੀ ਜਿਹੀ ਹੁੰਦੀ ਹੈ, ਉਹ ਫੱਟੀ ਮਾਰੀ ਜਾਂਦੀ ਹੁੰਦੀ ਹੈ। ਕਹਿੰਦਾ, ਆਪਣੇ ਹੱਥੀਂ ਤੂੰ ਇੰਨਾ ਸੋਹਣਾ ਘੜਾ ਬਣਾਇਆ, ਆਪਣੇ ਹੱਥੀਂ ਤੂੰ ਉਹਨੂੰ ਫੱਟੀਆਂ ਮਾਰਦਾ ਪਿਆ, ਤੈਨੂੰ ਤਰਸ ਨਹੀਂ ਆਉਂਦਾ? ਉਹ ਘੁਮਿਆਰ ਪਤਾ ਕੀ ਕਹਿੰਦਾ? ਮੈਨੂੰ ਤਰਸ ਆਉਂਦਾ ਹੈ, ਜੇ ਮੈਂ ਫੱਟੀਆਂ ਮਾਰ ਕੇ ਇਹਨੂੰ ਗੋਲ ਨਾ ਕੀਤਾ, ਇਹਨੇ ਬਾਜ਼ਾਰ 'ਚ ਵਿਕਣਾ ਨਹੀਂ, ਕਿਸੇ ਨੇ ਇਹਨੂੰ ਖਰੀਦਣਾ ਹੀ ਨਹੀਂ, ਕਹਿਣਾ ਵਿੰਗਾ ਟੇਢਾ ਘੜਾ, ਅਸੀਂ ਕਿਉਂ ਲਈਏ। ਮੈਂ ਤਾਂ ਫੱਟੀਆਂ ਮਾਰਦਾ ਬਿਲਕੁਲ ਗੋਲ ਹੋ ਜਾਏ ਤੇ ਮਾਰਕੀਟ 'ਚ ਇਹਦੀ ਕੀਮਤ ਪੈ ਜਾਏ, ਇਹਦੇ ਮੁੱਲ ਪਵੇ ਇਹਦਾ, ਲੋਕ ਇਹਨੂੰ ਖਰੀਦਣ, ਘਰ ਲੈ ਕੇ ਜਾਣ ਇਹਨੂੰ। ਕਹਿਣ ਲੱਗਾ, ਫਿਰ ਵੀ ਤੂੰ ਫੱਟੀਆਂ ਮਾਰਦਾ, ਤੈਨੂੰ ਕੋਈ ਤਰਸ ਤੇ ਆਂਦਾ ਹੋਣਾ ਹੈ, ਤੈਨੂੰ ਦੁੱਖ ਨਹੀਂ ਹੁੰਦਾ? ਆਪਣੇ ਬਣਾਏ ਘੜੇ ਨੂੰ ਆਪ ਹੀ ਤੂੰ ਫੱਟੀਆਂ ਮਾਰੀ ਜਾਂਦਾ ਹੈ। ਕਹਿਣ ਲੱਗਾ, ਦੁੱਖ ਹੁੰਦਾ ਹੈ, ਇਸ ਕਰਕੇ ਦੂਜਾ ਹੱਥ ਮੈਂ ਘੜੇ ਦੇ ਅੰਦਰ ਪਾਇਆ ਹੋਇਆ ਹੈ। ਜਦੋਂ ਮੈਂ ਬਾਹਰੋਂ ਫੱਟੀ ਮਾਰਦਾ ਨਾ, ਫੱਟੀ ਮਾਰ ਕੇ ਮੈਂ ਉਹਨੂੰ ਗੁਲਾਈ ਦੇ ਦਿੰਦਾ ਘੜੇ ਨੂੰ, ਪਰ ਉਸ ਫੱਟੀ ਦੀ ਸੱਟ ਮੇਰੇ ਹੱਥ ਤੇ ਆ ਕੇ ਲੱਗਦੀ ਹੈ। ਮੈਂ ਅੰਦਰ ਹੱਥ ਪਾ ਕੇ ਫੱਟੀ ਮਾਰਦਾ ਵਾਂ ਤਾਂ ਕਿ ਘੜਾ ਟੁੱਟ ਵੀ ਨਾ ਜਾਏ, ਗੋਲ ਵੀ ਹੋ ਜਾਏ ਤੇ ਉਸ ਫੱਟੀ ਦੀ ਸੱਟ ਮੇਰੇ ਹੱਥ ਨੂੰ ਲੱਗੇ, ਮੇਰੇ ਘੜੇ ਨੂੰ ਕੁਛ ਨਾ ਹੋਵੇ। ਜਦੋਂ ਟੀਚਰ ਵੀ ਝਿੜਕਦਾ ਹੈ, ਮਾਰਦਾ ਹੈ ਨਾ, ਜਦੋਂ ਟੀਚਰ ਵੀ ਘੜਦਾ ਹੈ, ਉਦੋਂ ਟੀਚਰ ਨੂੰ ਦੁੱਖ ਹੁੰਦਾ ਹੈ ਕਿ ਮੈਂ ਕਿਉਂ ਝਿੜਕ ਰਿਹਾ ਵਾਂ, ਮੈਂ ਆਪਣੇ ਇਸ ਬੱਚੇ, ਪਿਆਰੇ ਜਿਹੇ ਬੱਚੇ ਨੂੰ ਕਿਉਂ ਝਿੜਕ ਰਿਹਾ ਵਾਂ। ਪਰ ਅੰਦਰੋਂ ਅੰਦਰੀ ਜਿਹੜਾ ਟੀਚਰ ਹੈ ਨਾ, ਉਹ ਬੱਚੇ ਨੂੰ ਕਹਿੰਦਾ ਵੀ, ਬੱਚੇ, ਮੈਂ ਤੇਰੇ ਵਾਸਤੇ ਕਰ ਰਿਹਾ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦਾ। ਗੁਰੂ ਕੁਮ੍ਹਾਰ ਸ਼ਿਸ਼ ਕੁੰਭ ਹੈ, ਗੱਡ ਗੱਡ ਕਾਢੇ ਖੋਟ। ਗੁਰੂ ਹੈ ਘੁਮਿਆਰ, ਜਿਹੜਾ ਸ਼ਿਸ਼ ਹੈ ਨਾ, ਵਿਦਿਆਰਥੀ, ਸਟੂਡੈਂਟ, ਉਹ ਹੈ ਘੜਾ। ਗੁਰੂ ਕੁਮ੍ਹਾਰ ਸ਼ਿਸ਼ ਕੁੰਭ ਹੈ, ਗੱਡ ਗੱਡ ਕਾਢੇ ਖੋਟ, ਅੰਤਰ ਹਾਥ ਸਹਾਰਦੇ, ਬਾਹਰ ਮਾਰੇ ਚੋਟ। ਉਹ ਬਾਹਰੋਂ ਸੱਟ ਮਾਰਦਾ ਹੈ, ਉਹ ਸੱਟ ਨੂੰ ਉਹ ਆਪ ਸਹਾਰਦਾ ਹੈ। ਭਾਵ ਜਦੋਂ ਟੀਚਰ ਝਿੜਕਦਾ ਹੈ ਨਾ, ਦੁੱਖ ਉਹਨੂੰ ਵੀ ਹੁੰਦਾ, ਮੈਂ ਕਿਉਂ ਝਿੜਕ ਰਿਹਾ ਵਾਂ, ਪਰ ਉਹਨੂੰ ਇਹ ਪਤਾ ਮੈਂ ਤਾਂ ਝਿੜਕ ਰਿਹਾ ਤਾਂ ਕਿ ਇਸ ਬੱਚੇ ਦਾ ਜੀਵਨ ਸੋਹਣਾ ਬਣ ਜਾਏ। ਇਸੇ ਤਰ੍ਹਾਂ ਹੀ ਮੂਰਤੀ ਹੈ ਭਗਵਾਨ ਦੀ। ਸੱਚਮੁੱਚ ਜਿਹਨੇ ਦੁਨੀਆ 'ਚ ਰਹਿ ਕੇ ਭਗਵਾਨ ਬਣਨਾ ਹੈ ਨਾ, ਉਹਨੂੰ ਵੀ ਆਪਣੇ ਆਪ ਨੂੰ ਤਰਾਸ਼ਣਾ ਪੈਣਾ ਹੈ, ਉਹਨੂੰ ਵੀ ਆਪਣੇ ਆਪ ਨੂੰ ਘੜਨਾ ਪੈਣਾ ਹੈ। ਜਿਹੜਾ ਨਹੀਂ ਕਰੇਗਾ, ਉਹ ਰੱਬ ਨਹੀਂ ਬਣ ਸਕੇਗਾ, ਭਗਵਾਨ ਨਹੀਂ ਬਣ ਸਕੇਗਾ, ਉਹ ਪੱਥਰ ਰਹਿ ਜਾਏਗਾ। ਹੁਣ ਪੱਥਰ ਕੀ ਹੈ? ਪੱਥਰ ਵਿੱਚ ਭਗਵਾਨ ਛੁਪਿਆ ਹੋਇਆ ਹੈ, ਸਾਨੂੰ ਤੁਹਾਨੂੰ ਦਿਸਦਾ ਨਹੀਂ ਹੈ। ਅਸੀਂ ਦੇਖਦੇ ਹਾਂ ਵੀ ਪੱਥਰ ਪਿਆ ਹੋਇਆ ਬਸ, ਸਾਨੂੰ ਪੱਥਰ ਨਜ਼ਰ ਆਉਂਦਾ ਨਾ। ਕਿਸੇ ਮੂਰਤੀਕਾਰ ਨੂੰ ਪੁੱਛ ਕੇ ਦੇਖੋ, ਉਹ ਕਹਿੰਦਾ ਵਿੱਚ ਭਗਵਾਨ ਲੁਕਿਆ ਹੋਇਆ ਹੈ। ਪੁੱਛਿਆ, ਫਿਰ ਕੀ ਕੀ ਲੈ ਕੇ ਆਏਗਾ ਇਹਨੂੰ ਭਗਵਾਨ ਕੱਢਣ ਵਾਸਤੇ? ਕਹਿੰਦਾ ਲਿਆਣਾ ਕੁਛ ਨਹੀਂ, ਸਿਰਫ ਕੱਢਣਾ ਹੀ ਹੈ। ਜਿਹੜਾ ਬਾਹਰ ਫਾਲਤੂ ਪੱਥਰ ਲੱਗਿਆ ਹੋਇਆ ਨਾ, ਉਹਨੂੰ ਲਾਹਣਾ ਮੈਂ। ਪੂਰਾ ਪੱਥਰ ਗੋਲ ਹੈ, ਉਹਦੇ ਅੰਦਰ ਭਗਵਾਨ ਹੈ, ਪਰ ਨਜ਼ਰ ਨਹੀਂ ਆਉਂਦਾ। ਉਹ ਮੂਰਤੀਕਾਰ ਕਹਿੰਦਾ ਕਿ ਵੀ ਬਾਹਰੋਂ ਮੈਂ ਫਾਲਤੂ ਫਾਲਤੂ ਪੱਥਰ ਲਾਹ ਦੇਣਾ ਵੈ, ਬਾਹਰੋਂ ਟੁੱਟੀਆਂ ਲਾਹੀ ਜਾਣੀਆਂ, ਲਾਹੀ ਜਾਣੀਆਂ, ਲਾਹੀ ਜਾਣੀਆਂ, ਲਾਹੀ ਜਾਣੀਆਂ, ਅੰਦਰੋਂ ਚਿਹਰਾ ਨਿਕਲ ਆਣਾ ਹੈ, ਮੂੰਹ ਨਿਕਲ ਆਏਗਾ, ਅੱਖਾਂ ਨਿਕਲ ਆਣਗੀਆਂ, ਨੱਕ ਨਿਕਲ ਆਏਗਾ, ਮੂੰਹ ਨਿਕਲ ਆਏਗਾ, ਕੰਨ ਨਿਕਲ ਆਣਗੇ। ਮੈਂ ਫਾਲਤੂ ਪੱਥਰ ਲਾਹੀ ਜਾਣਾ, ਉਤਾਰੀ ਜਾਣਾ। ਫਾਲਤੂ ਪੱਥਰ ਲਾਹੀ ਜਾਵਾਂਗਾ, ਇੱਕ ਦਿਨ ਵਿੱਚੋਂ ਭਗਵਾਨ ਨਿਕਲ ਆਏਗਾ। ਇਦਾਂ ਹੀ ਅਸੀਂ ਹਾਂ, ਸਾਡੇ ਅੰਦਰ ਭਗਵਾਨ ਹੈ। ਗੁਰੂ ਜੀ ਬਾਣੀ ਚ ਕਹਿੰਦੇ ਨੇ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਿਉ ਪੁਕਾਰ। ਸਾਰਿਆਂ ਦੇ ਅੰਦਰ ਪ੍ਰਭੂ ਬੈਠਾ ਹੋਇਆ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਡੇ ਸਾਰਿਆਂ ਦੇ ਅੰਦਰ ਰੱਬ ਹੈ। ਪ੍ਰਗਟ ਕਿਵੇਂ ਹੋਏਗਾ? ਸਾਨੂੰ ਜ਼ਿੰਦਗੀ 'ਚ ਕੁਝ ਲਾਹਣਾ ਪੈਣਾ ਹੈ। ਸਾਨੂੰ ਜਿਹੜਾ ਗੁੱਸਾ ਹੈ ਨਾ, ਗੁੱਸਾ, ਕ੍ਰੋਧ, ਉਹਨੂੰ ਲਾਹਣਾ ਪੈਣਾ ਹੈ। ਕਿਸੇ ਨੂੰ ਅਸੀਂ ਮਾੜਾ ਕਹਿੰਦੇ ਨਾ ਵੀ ਆਹ ਬੱਚਾ ਇਦਾਂ ਦਾ ਹੈ, ਉਹ ਬੱਚਾ ਇਦਾਂ ਦਾ ਹੈ, ਫਲਾਣਾ ਬੰਦਾ ਇਦਾਂ ਦਾ ਹੈ, ਫਲਾਣਾ ਬੰਦਾ ਇਦਾਂ ਦਾ ਹੈ, ਇਹ ਨਿੰਦਿਆ ਵੈ, ਨਿੰਦਿਆ ਨੂੰ ਲਾਹਣਾ ਪੈਣਾ ਵੈ। ਕਈ ਵਾਰੀ ਅਸੀਂ ਝੂਠ ਬੋਲ ਦਿੰਦੇ ਆ। ਜਾਣਾ ਹੁੰਦਾ ਸਕੂਲ, ਅਸੀਂ ਘਰਦਿਆਂ ਨੂੰ ਕਹਿੰਦੇ ਹਾਂ ਅਸੀਂ ਜੀ ਸਕੂਲ ਗਏ ਸੀ, ਪਰ ਗਏ ਕਿਤੇ ਹੋਰ ਹੁੰਦੇ ਆ, ਕਿਸੇ ਫਰੈਂਡ ਦੇ ਨਾਲ ਘੁੰਮਣ ਚੱਲ ਜਾਂਦੇ ਆ। ਇਹ ਝੂਠ ਹੈ ਨਾ, ਇਹ ਝੂਠ ਨੂੰ ਲਾਹਣਾ ਪੈਣਾ ਵੈ। ਜਦੋਂ ਝੂਠ ਲਾਹ ਦਿੱਤਾ, ਨਿੰਦਿਆ ਲਾਹ ਦਿੱਤੀ, ਚੁਗਲੀ ਲਾਹ ਦਿੱਤੀ, ਬੇਈਮਾਨੀ ਲਾਹ ਦਿੱਤੀ, ਜਦੋਂ ਆਪਣੀ ਜ਼ਿੰਦਗੀ ਵਿੱਚੋਂ ਆ ਪਾਪ ਵਿਕਾਰ ਲਾਹ ਦਿਆਂਗੇ ਨਾ, ਇਹ ਪਾਪਾਂ ਦਾ ਹੀ ਮੈਲ ਲੱਥ ਜਾਏਗੀ, ਪਾਪਾਂ ਦਾ ਪੱਥਰ ਲੱਥ ਜਾਏਗਾ, ਅੰਦਰੋਂ ਭਗਵਾਨ ਨਿਕਲ ਆਏਗਾ। ਰੱਬ ਬਣਨਾ ਹੈ ਤੁਸੀਂ, ਤੁਹਾਨੂੰ ਆਪਣੇ ਆਪ ਨੂੰ ਤਰਾਸ਼ਣਾ ਪੈਣਾ ਹੈ। ਆਪਣੀ ਜ਼ਿੰਦਗੀ ਦੇ ਵਿੱਚੋਂ ਕਾਮ ਕ੍ਰੋਧ ਕੱਢਣੇ ਪੈਣਗੇ, ਲਾਲਚ ਕੱਢਣਾ ਪੈਣਾ ਹੈ, ਹੰਕਾਰ ਕੱਢਣਾ ਪੈਣਾ ਹੈ। ਆਪਣੀ ਜ਼ਿੰਦਗੀ ਦੇ ਵਿੱਚੋਂ ਨਿੰਦਿਆ ਚੁਗਲੀ ਕੱਢਣੀ ਪੈਣੀ ਹੈ, ਆਸਾ ਤ੍ਰਿਸ਼ਨਾ ਕੱਢਣੀ ਪੈਣੀ ਹੈ, ਪਾਪ ਕੱਢਣੇ ਪੈਣਗੇ, ਝੂਠ ਕੱਢਣਾ ਪੈਣਾ ਹੈ, ਬੇਈਮਾਨੀ ਕੱਢਣੀ ਪੈਣੀ ਹੈ, ਚਲਾਕੀਆਂ ਕੱਢਣੀਆਂ ਪੈਣੀਆਂ ਨੇ। ਜਦੋਂ ਆਹ ਸਾਰੇ ਵਿਕਾਰ ਕੱਢ ਦਿਓਗੇ ਨਾ ਜ਼ਿੰਦਗੀ ਚੋਂ, ਫਿਰ ਤੁਸੀਂ ਤੇ ਰੱਬ ਹੋਵੋਗੇ। ਇਦਾਂ ਹੀ ਤੁਸੀਂ ਰੱਬ ਬਣ ਜਾਓਗੇ। ਕਿੰਨਾ ਸੌਖਾ ਤਰੀਕਾ ਹੈ। ਜਿਹੜਾ ਆਪਣੇ ਆਪ ਨੂੰ ਤਰਾਸ਼ ਲਏਗਾ, ਉਹ ਭਗਵਾਨ ਹੋ ਜਾਏਗਾ, ਉਹ ਰੱਬ ਹੋ ਜਾਏਗਾ। ਜਿਹੜਾ ਆਪਣੇ ਆਪ ਨੂੰ ਨਹੀਂ ਤਰਾਸ਼ ਸਕੇਗਾ, ਉਹ ਦੁਨੀਆ ਤੇ ਆ ਕੇ ਪੱਥਰ ਹੀ ਰਹਿ ਜਾਏਗਾ, ਉਹਦੇ ਤੇ ਪੱਥਰ 'ਚ ਫਰਕ ਕੋਈ ਨਹੀਂ ਰਹੇਗਾ। ਹਾਂ, ਜੇ ਭਗਵਾਨ ਬਣਨਾ ਤੇ ਤੁਹਾਨੂੰ ਇੱਕ ਨੁਕਤਾ ਦੇ ਦਿੰਦਾ ਵਾਂ। ਤੁਹਾਡੇ ਚੋਂ ਕੌਣ ਕੌਣ ਭਗਵਾਨ ਬਣਨਾ ਚਾਹੁੰਦਾ ਹੈ? ਰੱਬ ਵਰਗਾ ਕੌਣ ਹੋਣਾ ਚਾਹੁੰਦਾ ਹੈ? ਕੌਣ ਚਾਹੁੰਦਾ ਹੈ ਸਾਨੂੰ ਸਤਿਕਾਰ ਮਿਲੇ? ਕੌਣ ਕੌਣ ਚਾਹੁੰਦਾ ਹੈ ਸਾਨੂੰ ਇੱਜ਼ਤ ਮਿਲੇ? ਸਾਰੇ ਨਾ, ਸਾਰੇ ਚਾਹੁੰਦੇ ਨੇ ਸਾਡੀ ਰਿਸਪੈਕਟ ਹੋਵੇ, ਸਾਨੂੰ ਇੱਜ਼ਤ ਮਿਲੇ, ਸਾਨੂੰ ਸਾਰੇ ਪਿਆਰ ਕਰਨ। ਲੋ ਫਿਰ ਤੁਹਾਨੂੰ ਤਰੀਕਾ ਦੱਸਦਾ ਮੈਂ।
ਅੱਛਾ, ਇੱਕ ਵਾਰੀ ਫਿਰ ਦੱਸੋ, ਕੌਣ ਕੌਣ ਚਾਹੁੰਦਾ ਹੈ ਕਿ ਸਾਨੂੰ ਇੱਜ਼ਤ ਮਿਲੇ, ਅਸੀਂ ਰੱਬ ਵਰਗੇ ਹੋਈਏ? ਕੌਣ ਕੌਣ ਚਾਹੁੰਦਾ ਵੈ ਕਿ ਸਾਨੂੰ ਸਤਿਕਾਰ ਮਿਲੇ, ਸਾਰੇ ਸਾਨੂੰ ਪਿਆਰ ਕਰਨ? ਸਾਰੇ ਚਾਹੁੰਦੇ ਹੋ ਨਾ? ਚਲੋ ਹੁਣ ਤੁਹਾਨੂੰ ਤਰੀਕਾ ਦੱਸਦਾ ਵਾਂ। ਰੱਬ ਬਣਨ ਦਾ ਬੜਾ ਸੌਖਾ ਤਰੀਕਾ ਹੈ, ਕੋਈ ਮੁੱਲ ਨਹੀਂ ਲੱਗਦਾ। ਇੱਕ ਛੋਟਾ ਜਿਹਾ ਤਰੀਕਾ ਤੁਹਾਨੂੰ ਦੱਸ ਦਿੰਦਾ। ਬਹੁਤ ਸਰਦੀਆਂ ਸੀ, ਜੇ ਅੱਜ ਗਰਮੀਆਂ ਨੇ ਨਾ, ਸੂਰਜ ਕਿੰਨੀ ਅੱਗ ਸੁੱਟਦਾ ਵੈ, ਇਦਾਂ ਹੀ ਬਹੁਤ ਠੰਡ ਪੈ ਰਹੀ ਸੀ, ਬੜੀ ਸਰਦੀ ਸੀ। ਤੇ ਇੱਕ ਛੋਟਾ ਜਿਹਾ ਬੱਚਾ, ਉਹਦੇ ਨੰਗੇ ਪੈਰ, ਅੰਤਾਂ ਦੀ ਸਰਦੀ ਤੇ ਨੰਗੇ ਪੈਰ 'ਚ ਉਹਦੇ ਪੈਰ ਠਰ ਰਹੇ ਸੀ, ਪਤਲੇ ਜਿਹੇ ਕੱਪੜੇ ਉਹਨੇ ਪਾਏ ਹੋਏ ਸੀ ਤੇ ਛੱਲੀਆਂ ਵੇਚ ਰਿਹਾ ਸੀ, ਗਰਮ ਗਰਮ ਭੁੰਨ ਕੇ ਛੱਲੀਆਂ ਵੇਚ ਰਿਹਾ ਸੀ। ਉਹ ਛੱਲੀਆਂ ਸਸਤੀਆਂ ਵੇਚ ਰਿਹਾ ਸੀ, ਨਾਲੇ ਠਰ ਰਿਹਾ ਸੀ, ਕੰਬ ਰਿਹਾ ਸੀ, ਨਾਲੇ ਛੱਲੀਆਂ ਭੁੰਨ ਭੁੰਨ ਕੇ ਉਹ ਲੋਕਾਂ ਨੂੰ ਵੇਚ ਰਿਹਾ ਸੀ। ਜਿਹੜੇ ਲੋਕ ਵੀ ਸੀ ਨਾ ਛੱਲੀਆਂ ਲੈਣ ਆਉਂਦੇ ਸੀ, ਉਹ ਲੋਕ ਵੀ ਰੇਟ ਘੱਟ ਕਰਾਉਂਦੇ ਸੀ ਉੱਤੋਂ। ਇੰਨੀ ਮਹਿੰਗੀ ਛੱਲੀ, ਅਸੀਂ ਇੰਨੇ ਪੈਸੇ ਨਹੀਂ ਦੇਣੇ, ਅਸੀਂ ਇੰਨੇ ਕੁ ਦੇਣੇ ਐ, ਇੰਨੇ ਪੈਸੇ ਫੜ ਇੰਨੀਆਂ ਛੱਲੀਆਂ ਦੇ। ਮਤਲਬ ਇੱਕ ਤੇ ਪਹਿਲਾਂ ਹੀ ਵਿਚਾਰਾ ਸਸਤੀ ਛੱਲੀ ਵੇਚ ਰਿਹਾ ਸੀ, ਦੂਜਾ ਠੰਡ 'ਚ ਠਰ ਵੀ ਰਿਹਾ ਸੀ, ਗਰਮ ਗਰਮ ਛੱਲੀ ਭੁੰਨ ਕੇ ਲੋਕਾਂ ਨੂੰ ਦੇ ਰਿਹਾ ਸੀ, ਤੇ ਉਲਟਾ ਲੋਕੀ ਫਿਰ ਉਹ ਤੋਂ ਰੇਟ ਘੱਟ ਕਰਾ ਰਹੇ ਸੀ, ਹੋਰ ਘੱਟ ਕਰ, ਹੋਰ ਘੱਟ ਕਰਦੇ ਨਾ। ਕਈ ਲੋਕ ਬਾਰਗਨਿੰਗ ਕਰਦੇ ਨੇ ਵੀ ਰੇਟ ਘੱਟ ਕਰੋ, ਰੇਟ ਘੱਟ ਕਰੋ। ਰਿਕਸ਼ੇ ਵਾਲੇ ਕੋਲ ਜਾਣਾ, ਰਿਕਸ਼ੇ ਤੇ ਬਹਿਣਾ ਤਾਂ ਕਹਿਣਗੇ ਰਿਕਸ਼ੇ ਵਾਲੇ ਨੂੰ ਰੇਟ ਘੱਟ ਕਰੋ, ਆਟੋ ਵਾਲੇ ਨੂੰ ਕਹਿਣਗੇ ਰੇਟ ਘੱਟ ਕਰੋ, ਕੋਈ ਸਬਜ਼ੀ ਲੈਣੀ ਹੈ, ਫਰੂਟ ਲੈਣਾ ਹੈ, ਉਹਨੂੰ ਕਹਿਣਗੇ ਰੇਟ ਘੱਟ ਕਰੋ, ਬਹੁਤ ਜ਼ਿਆਦਾ ਕਹਿੰਦੇ ਨਾ। ਤੁਸੀਂ ਵੱਡੇ ਵੱਡੇ ਮਾਲ ਦੇਖੇ ਨੇ? ਜਦੋਂ ਕੋਈ ਮਾਲ 'ਚ ਸ਼ਾਪਿੰਗ ਕਰਨ ਜਾਂਦਾ ਹੈ, ਉੱਥੇ ਕੋਈ ਕਹਿੰਦਾ ਰੇਟ ਘੱਟ ਕਰੋ? ਉੱਥੇ ਤਾਂ ਐ ਜ਼ਬਾਨ ਸੀਤੀ ਜਾਂਦੀ ਹੈ, ਐ ਮੂੰਹ ਬੰਦ ਹੋ ਜਾਂਦੇ, ਉੱਥੇ ਨਹੀਂ ਕੋਈ ਕਹਿੰਦਾ। ਵੱਡੇ ਸਾਰੇ ਰੈਸਟੋਰੈਂਟ 'ਚ ਕੋਈ ਖਾਣਾ ਖਾਣ ਜਾਏ, ਉੱਥੇ ਕਹਿੰਦਾ ਵੀ ਰੇਟ ਘੱਟ ਕਰੋ ਜੀ? ਨਹੀਂ, ਖਾਣਾ ਖਾ ਕੇ ਸਗੋਂ ਪੱਲਿਓਂ ਟਿਪ ਦੇ ਕੇ ਆਈ ਦੀ ਹੈ ਵੇਟਰ ਨੂੰ, ਦਿੰਦੇ ਨਾ ਪੱਲਿਓਂ ਲੋਕ ਟਿਪ। ਪਰ ਜਿਹੜਾ ਕੋਈ ਗਰੀਬ ਬੈਠਾ ਹੋਵੇ, ਫੜ੍ਹੀ ਲਾਂਦਾ ਹੋਵੇ, ਰੇਹੜੀ ਲਾਂਦਾ ਹੋਵੇ, ਉਹਨੂੰ ਕਹਿਣਗੇ ਰੇਟ ਘੱਟ ਕਰ, ਕਰਦੇ ਨਾ। ਤੇ ਜਿਹੜੇ ਵੱਡੇ ਵੱਡੇ ਮਾਲ ਨੇ ਜਾਂ ਵੱਡੀਆਂ ਵੱਡੀਆਂ ਰੈਸਟੋਰੈਂਟ, ਵੱਡੇ ਵੱਡੇ ਰੈਸਟੋਰੈਂਟ ਨੇ, ਉੱਥੇ ਜਾ ਕੇ ਬੰਦਾ ਕਦੀ ਨਹੀਂ ਜ਼ਬਾਨ ਤੋਂ ਕਹਿੰਦਾ ਵੀ ਰੇਟ ਘੱਟ ਕਰੋ ਜੀ। ਨਾ ਨਾ, ਜਿੰਨਾ ਲਿਖਿਆ ਚੁੱਪ ਕਰਕੇ ਦਿਓ, ਭਾਵੇਂ ਕਿੰਨਾ ਹੀ ਮਹਿੰਗਾ ਕਿਉਂ ਨਾ ਹੋਵੇ। ਪਰ ਗਰੀਬ ਤੋਂ ਲੋਕ ਸਾਰੇ ਘੱਟ ਕਰਾਉਣਾ ਚਾਹੁੰਦੇ ਨੇ, ਅਮੀਰ ਦੇ ਸਾਹਮਣੇ ਸਭ ਚੁੱਪ ਕਰ ਜਾਂਦੇ ਨੇ। ਇਹ ਦੁਨੀਆ ਦੀ ਤਰਾਸਦੀ ਹੈਗੀ ਹੈ। ਇਹ ਦੁਨੀਆ 'ਚ ਬਹੁਤ ਵੱਡਾ ਜਿਹੜਾ ਨਾ ਇਹ ਦੁੱਖ ਦਾ ਕਾਰਨ ਹੈ, ਇੱਕ ਤਰਾਸਦੀ ਹੈ। ਉਹਦੇ ਨਾਲ ਕੀ ਹੋ ਰਿਹਾ ਹੈ? ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਹੈ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈ। ਉਹਨੂੰ ਪੈਸੇ ਤੋਂ ਵੱਧ ਪੈਸੇ ਮਿਲਦੇ ਨੇ, ਗਰੀਬ ਨੂੰ ਜਿੰਨੇ ਮਿਲਣੇ ਚਾਹੀਦੇ ਨੇ ਉਹ ਵੀ ਨਹੀਂ ਮਿਲ ਰਹੇ, ਉਹ ਵੀ ਉੱਤੋਂ ਖੋਈ ਜਾ ਰਹੇ ਨੇ। ਉਹਦੇ ਨਾਲ ਕੀ ਹੋ ਰਿਹਾ? ਅਮੀਰ ਜ਼ਿਆਦਾ ਅਮੀਰ, ਗਰੀਬ ਹੋਰ ਜ਼ਿਆਦਾ ਗਰੀਬ, ਵਿਚਕਾਰ ਜ਼ਿਆਦਾ ਫਾਸਲਾ ਬਣ ਗਿਆ, ਡਿਸਟੈਂਸ, ਵਿੱਥ ਜ਼ਿਆਦਾ ਹੋ ਗਈ। ਅਮੀਰ ਤੇ ਗਰੀਬ ਦਾ ਪਾੜਾ ਵੱਧ ਗਿਆ ਦੁਨੀਆ ਤੇ। ਪਰ ਅਮੀਰ ਦੀ ਭੁੱਖ ਫਿਰ ਵੀ ਪੂਰੀ ਨਹੀਂ ਹੁੰਦੀ, ਗਰੀਬ ਥੋੜੇ ਵਿੱਚ ਵੀ ਰੱਜ ਕੇ ਸੌਂ ਕੇ ਸ਼ੁਕਰ ਕਰਦਾ ਹੈ ਰੱਬ ਦਾ, ਕਰਦਾ ਹੈ ਨਾ?
ਉਹ ਬੱਚਾ ਇਸ ਤਰ੍ਹਾਂ ਹੀ ਸੀ, ਉਹ ਬਹੁਤ ਗਰੀਬ ਸੀ ਬੱਚਾ। ਉਹਦੇ ਪੈਰ ਨੰਗੇ ਸੀ, ਕੱਪੜੇ ਉਹਦੇ ਪਤਲੇ ਜਿਹੇ ਸੀ ਤੇ ਠੰਡ 'ਚ ਠਰ ਰਿਹਾ ਸੀ। ਉਹ ਛੱਲੀਆਂ ਵੇਚ ਰਿਹਾ ਸੀ ਗਰਮ ਗਰਮ, ਨੰਗੇ ਪੈਰ, ਤੇ ਲੋਕ ਉਹਦੇ ਤੋਂ ਛੱਲੀਆਂ ਤੇ ਲੈਂਦੇ ਸੀ ਪਰ ਪੈਸੇ ਪੂਰੇ ਨਹੀਂ ਸੀ ਦਿੰਦੇ, ਥੋੜੇ ਦਿੰਦੇ ਸੀ। ਉਹ ਵਿਚਾਰਾ ਕੀ ਕਰੇ? ਹੁਣ ਦੂਰ ਇੱਕ ਆਦਮੀ ਨਾਲ ਖਲੋ ਕੇ ਦੇਖ ਰਿਹਾ ਸੀ ਉਸ ਬੱਚੇ ਵੱਲ। ਲੋਕ ਛੱਲੀਆਂ ਲੈਂਦੇ ਨੇ, ਪੈਸੇ ਪੂਰੇ ਨਹੀਂ ਦਿੰਦੇ, ਤੇ ਉਹ ਬੱਚਾ ਵਿਚਾਰਾ ਕੁਝ ਕਹਿ ਨਹੀਂ ਸਕਦਾ ਅੱਗੋਂ, ਛੱਲੀਆਂ ਲੈ ਕੇ ਤੁਰ ਜਾਂਦੇ ਨੇ ਉਹ, ਤੇ ਬੱਚਾ ਵਿਚਾਰਾ ਕੁਝ ਕਹਿ ਨਹੀਂ ਸਕਦਾ। ਉਹ ਆਦਮੀ ਦੂਰੋਂ ਦੇਖ ਰਿਹਾ ਸੀ। ਉਹਨੇ ਕੀ ਕੀਤਾ? ਉਸ ਬੱਚੇ ਵਾਸਤੇ ਸ਼ੂਜ਼ ਲਏ, ਜੁੱਤੀਆਂ ਲਈਆਂ, ਨਾਲ ਜਰਾਬਾਂ ਲੈ ਲਈਆਂ, ਗਰਮ ਜਰਾਬਾਂ ਤੇ ਜੁੱਤੀਆਂ। ਉਹ ਲੈ ਕੇ ਨਾ ਉਸ ਬੱਚੇ ਦੇ ਕੋਲ ਗਿਆ, ਕਹਿਣ ਲੱਗਾ, ਬੇਟਾ, ਤੇਰੇ ਪੈਰ ਬਹੁਤ ਠਰ ਰਹੇ ਨੇ, ਇਹ ਲੈ ਫੜ, ਜਰਾਬਾਂ ਪਾ ਪੈਰ 'ਚ ਤੇ ਜੁੱਤੀਆਂ ਪਾ ਲੈ, ਬੂਟ ਪਾ ਲੈ। ਉਸ ਬੱਚੇ ਨੇ ਜਰਾਬਾਂ ਪਾਈਆਂ ਤੇ ਬੂਟ ਪਾਏ, ਤੇ ਬੂਟ ਪਾ ਕੇ ਨਾ, ਛੋਟਾ ਜਿਹਾ ਬੱਚਾ ਸੀ, ਮਾਸੂਮ ਜਿਹੀ ਆਵਾਜ਼ 'ਚ, ਭੋਲੇ ਜਿਹੇ ਆਵਾਜ਼ ਦੇ ਵਿੱਚ ਕਹਿਣ ਲੱਗਾ, ਅੰਕਲ, ਤੁਸੀਂ ਭਗਵਾਨ ਹੋ ਨਾ? ਤੁਸੀਂ ਰੱਬ ਹੋ ਨਾ? ਉਹ ਇੱਕਦਮ ਆਦਮੀ ਹੈਰਾਨ ਰਹਿ ਗਿਆ, ਸ਼ੌਕ ਹੋ ਗਿਆ ਇੱਕਦਮ ਸ਼ੌਕ। ਕਹਿਣ ਲੱਗਾ, ਨਹੀਂ ਬੱਚੇ, ਮੈਂ ਰੱਬ ਨਹੀਂ ਆ, ਮੈਂ ਤਾਂ ਕੋਈ ਭਗਵਾਨ ਨਹੀਂ ਆ। ਕਹਿਣ ਲੱਗਾ, ਅੰਕਲ, ਫਿਰ ਭਗਵਾਨ ਨੇ ਤੁਹਾਨੂੰ ਭੇਜਿਆ ਹੋਣਾ ਇੱਥੇ, ਭਗਵਾਨ ਨੇ ਭੇਜਿਆ ਹੋਣਾ ਤੁਹਾਨੂੰ ਮੇਰੇ ਕੋਲ। ਕਹਿਣ ਲੱਗਾ, ਬੱਚੇ, ਤੂੰ ਇਸ ਤਰ੍ਹਾਂ ਕਿਉਂ ਕਹਿ ਰਿਹਾ? ਕਹਿਣ ਲੱਗਾ, ਮੈਂ ਆਪਣੇ ਨਾ ਪਾਪਾ ਨੂੰ ਬੜੇ ਦਿਨ ਤੋਂ ਕਹਿ ਰਿਹਾ ਸੀ, ਮੇਰੇ ਪੈਰ ਬਹੁਤ ਠਰਦੇ ਨੇ, ਮੈਨੂੰ ਜੁੱਤੀਆਂ ਲੈ ਦਿਓ, ਮੈਨੂੰ ਬੂਟ ਲੈ ਦਿਓ। ਤੇ ਕੱਲ ਫਿਰ ਮੇਰੇ ਪਾਪਾ ਨੇ ਕਿਹਾ ਵੀ ਤੈਨੂੰ ਰੱਬ ਹੀ ਦੇਗਾ ਲੈ ਕੇ ਨਾ ਸ਼ੂਜ਼, ਤੂੰ ਰੱਬ ਅੱਗੇ ਅਰਦਾਸ ਕਰੀਂ, ਭਗਵਾਨ ਅੱਗੇ ਅਰਦਾਸ ਕਰੀਂ, ਰੱਬ ਤੈਨੂੰ ਜ਼ਰੂਰ ਬੂਟ ਦਵਾਏਗਾ। ਕਹਿਣ ਲੱਗਾ, ਅੰਕਲ, ਮੈਂ ਰਾਤੀ ਸੌਣ ਲੱਗਿਆ ਫਿਰ ਭਗਵਾਨ ਅੱਗੇ ਅਰਦਾਸ ਕੀਤੀ ਸੀ, ਹੇ ਭਗਵਾਨ, ਮੈਂ ਰੋਜ਼ ਛੱਲੀਆਂ ਵੇਚਣ ਜਾਂਦਾ, ਮੇਰੇ ਪੈਰ ਠਰ ਜਾਂਦੇ ਨੇ, ਮੈਨੂੰ ਸ਼ੂਜ਼ ਭੇਜ ਦਿਓ ਮੇਰੇ ਵਾਸਤੇ, ਬੂਟ ਭੇਜ ਦਿਓ ਮੇਰੇ ਲਈ। ਮੈਂ ਰਾਤੀ ਅਰਦਾਸ ਕੀਤੀ, ਸਵੇਰੇ ਬੂਟ ਆ ਵੀ ਗਏ। ਜਾਂ ਤੇ ਤੁਸੀਂ ਭਗਵਾਨ ਨੂੰ ਲੈ ਕੇ ਆ ਗਏ ਹੋ, ਜਾਂ ਫਿਰ ਜ਼ਰੂਰ ਤੁਹਾਨੂੰ ਭਗਵਾਨ ਨੇ ਭੇਜਿਆ ਹੋਣਾ ਹੈ। ਤੁਸੀਂ ਭਗਵਾਨ ਦੇ ਫਰੈਂਡ ਹੋ ਨਾ, ਤੁਸੀਂ ਭਗਵਾਨ ਦੇ ਮਿੱਤਰ ਹੋ ਨਾ ਤੁਸੀਂ, ਤੁਹਾਨੂੰ ਜ਼ਰੂਰ ਭਗਵਾਨ ਨੇ ਭੇਜਿਆ ਹੋਣਾ ਹੈ। ਜਦੋਂ ਇੰਨੀ ਗੱਲ ਕਹੀ, ਉਸ ਬੰਦੇ ਦੇ ਮਨ 'ਚ ਇੱਕਦਮ ਤਰਸ ਪੈਦਾ ਹੋ ਗਿਆ। ਤਰਸ ਤੇ ਪਹਿਲਾਂ ਹੀ ਸੀ, ਉਹਦੇ ਵਾਸਤੇ ਸ਼ੂਜ਼ ਲੈ ਕੇ ਆਇਆ ਸੀ। ਕਹਿਣ ਲੱਗਾ, ਨਹੀਂ ਬੇਟਾ, ਮੈਂ ਭਗਵਾਨ ਤੇ ਨਹੀਂ ਹਾਂ, ਹਾਂ ਭਗਵਾਨ ਦਾ ਮਿੱਤਰ ਜ਼ਰੂਰ ਹਾਂ। ਇਦਾਂ ਸਮਝ ਲੈ ਭਗਵਾਨ ਨੇ ਮੈਨੂੰ ਭੇਜਿਆ ਤੇਰੇ ਕੋਲ, ਰੱਬ ਦਾ ਮੈਂ ਫਰੈਂਡ ਹਾਂ, ਉਹਨੇ ਭੇਜਿਆ। ਦੱਸ, ਇਹ ਜਿਹੜੀ ਤੇਰੀ ਛੱਲੀਆਂ ਨੇ, ਇਹ ਸਾਰੀਆਂ ਛੱਲੀਆਂ ਕਿੰਨੇ ਦੀਆਂ ਨੇ? ਕਹਿਣ ਲੱਗਾ, ਅੰਕਲ, 50 ਰੁਪਏ ਦੀਆਂ। ਕਹਿਣ ਲੱਗਾ, ਇਹ ਲੈ ਫੜ 50 ਰੁਪਏ, ਸਾਰੀਆਂ ਛੱਲੀਆਂ ਮੈਨੂੰ ਦੇ। ਉਹਨੇ 50 ਰੁਪਏ ਦਿੱਤੇ, ਸਾਰੀਆਂ ਛੱਲੀਆਂ ਲੈ ਕੇ ਉਹਨੇ ਉਹਦੇ ਵਿੱਚੋਂ ਦੋ ਚਾਰ ਛੱਲੀਆਂ ਉਸ ਬੱਚੇ ਨੂੰ ਦਿੱਤੀਆਂ, ਲੈ ਬੱਚੇ, ਤੂੰ ਘਰ ਜਾ ਕੇ ਖਾਈਂ, ਸਾਰਾ ਪਰਿਵਾਰ ਖਾਇਓ। ਬਾਕੀ ਦੀ ਛੱਲੀਆਂ ਉਹਨੇ ਸਾਰਿਆਂ ਬੱਚਿਆਂ ਨੂੰ ਵੰਡ ਦਿੱਤੀਆਂ। ਜਦੋਂ ਤੁਰਨ ਲੱਗਿਆ ਨਾ ਉਹ ਆਦਮੀ, ਉਹਦੇ ਮਨ 'ਚ ਵਿਚਾਰ ਆਇਆ ਹੈ, ਰੱਬ ਦਾ ਦੋਸਤ ਬਣਨਾ ਕਿੰਨਾ ਸੌਖਾ ਹੈ।
ਲੋਕੀ ਕਿੰਨਾ ਕੁਝ ਕਰਦੇ ਨੇ, ਜਪ ਤਪ ਕਰਦੇ ਨੇ, ਕਿੰਨੇ ਪਾਠ ਪੂਜਾ ਕਰਦੇ ਨੇ, ਤੀਰਥਾਂ ਤੇ ਜਾ ਜਾ ਕੇ ਨਹਾ ਕੇ ਆਉਂਦੇ ਨੇ, ਕਿੰਨੇ ਦਾਨ ਪੁੰਨ ਕਰ ਰਹੇ ਨੇ, ਕਿੰਨਾ ਕੁਝ ਕਰਦੇ ਨੇ, ਵਰਤ ਰੱਖ ਰਹੇ ਨੇ, ਮਾਲਾ ਫੇਰ ਰਹੇ ਨੇ, ਪਰ ਰੱਬ ਦਾ ਮਿੱਤਰ ਬਣਨਾ ਤੇ ਬੜਾ ਹੀ ਸੌਖਾ ਹੈ। ਸਿਰਫ ਤੁਹਾਡੇ ਅੰਦਰ ਇੱਕ ਫੀਲਿੰਗ ਆਣੀ ਚਾਹੀਦੀ ਹੈ ਕਿਸੇ ਦੇ ਦੁੱਖ ਨੂੰ ਦੇਖ ਕੇ ਮਹਿਸੂਸ ਕਰਨ ਦੀ। ਜੇ ਰੱਬ ਦਾ ਮਿੱਤਰ ਬਣਨਾ ਨਾ ਤੁਸੀਂ, ਜਾਂ ਰੱਬ ਵਰਗੇ ਬਣਨਾ, ਤੁਹਾਡੇ ਅੰਦਰ ਦਇਆ ਦਾ ਗੁਣ ਹੋਣਾ ਚਾਹੀਦਾ ਹੈ, ਕੰਪੈਸ਼ਨ ਹੋਣਾ ਚਾਹੀਦਾ ਹੈ। ਤੁਹਾਡੇ ਅੰਦਰ ਐਸੀ ਫੀਲਿੰਗ ਹੋਣੀ ਚਾਹੀਦੀ ਹੈ, ਕਿਸੇ ਦੇ ਦੁੱਖ ਨੂੰ ਦੇਖ ਕੇ ਤੁਹਾਡੇ ਮਨ ਵਿੱਚ ਆਏ ਕਿ ਮੈਂ ਕਿਸੇ ਤਰੀਕੇ ਦਾ ਦੁੱਖ ਦੂਰ ਕਰ ਦਿਆਂ, ਜਾਂ ਇਹਨੂੰ ਲੋੜ ਹੈਗੀ ਹੈ, ਮੈਂ ਇਹਦੀ ਲੋੜ ਪੂਰੀ ਕਰ ਦਿਆਂ। ਜਦੋਂ ਤੁਸੀਂ ਕਿਸੇ ਦੀ ਲੋੜ ਪੂਰੀ ਕਰ ਦਿੱਤੀ, ਕਿਸੇ ਦੀ ਹੈਲਪ ਕਰ ਦਿੱਤੀ, ਤੁਸੀਂ ਰੱਬ ਦੇ ਫਰੈਂਡ ਵੀ ਹੋ ਗਏ ਤੇ ਤੁਸੀਂ ਰੱਬ ਵੀ ਹੋ ਗਏ। ਰੱਬ ਬਣਨ ਦਾ ਕਿੰਨਾ ਸੌਖਾ ਤਰੀਕਾ। ਉਸ ਬੱਚੇ ਨੇ ਕਹਿ ਦਿੱਤਾ ਨਾ ਇੱਕੋਦਮ, "ਅੰਕਲ, ਤੁਸੀਂ ਭਗਵਾਨ ਹੋ, ਕਿਉਂਕਿ ਮੈਂ ਭਗਵਾਨ ਨੂੰ ਕਿਹਾ ਸੀ ਮੈਨੂੰ ਬੂਟ ਚਾਹੀਦੇ ਨੇ ਤੇ ਤੁਸੀਂ ਬੂਟ ਲਿਆ ਕੇ ਦੇ ਦਿੱਤੇ, ਫਿਰ ਤੁਸੀਂ ਭਗਵਾਨ ਹੋਏ ਨਾ।" ਇਦਾਂ ਹੀ ਜਿਹਨੂੰ ਕਿਸੇ ਬੰਦੇ ਨੂੰ ਲੋੜ ਹੈ ਤੁਹਾਡੀ, ਤੇ ਉਹ ਬੰਦਾ ਕਹੇ, "ਰੱਬਾ, ਮੇਰੀ ਇਹ ਮਦਦ ਕਰ," ਤੇ ਤੁਸੀਂ ਜਾ ਕੇ ਮਦਦ ਕਰਦੇ ਹੋ, ਉਹਦੇ ਲਈ ਤੇ ਤੁਸੀਂ ਰੱਬ ਹੋਏ ਨਾ। ਫਿਰ ਉਹਨੇ ਰੱਬ ਨੂੰ ਕਿਹਾ ਸੀ ਨਾ ਵੀ ਮੇਰੀ ਹੈਲਪ ਕਰ, ਤੇ ਤੁਸੀਂ ਜਾ ਕੇ ਹੈਲਪ ਕਰ ਦਿੱਤੀ। ਜਦੋਂ ਤੁਸੀਂ ਹੈਲਪ ਕੀਤੀ, ਫਿਰ ਉਸ ਬੰਦੇ ਲਈ ਤੁਸੀਂ ਰੱਬ ਹੋ ਗਏ। ਇਹਦਾ ਮਤਲਬ ਰੱਬ ਬਣਨਾ ਬੜਾ ਆਸਾਨ ਹੈ। ਸਿਰਫ ਤੁਹਾਡੇ ਅੰਦਰ ਕਿਸੇ ਨੂੰ ਦੁਖੀ ਦੇਖ ਕੇ ਫੀਲਿੰਗ ਆਣੀ ਚਾਹੀਦੀ ਹੈ। ਕਿਸੇ ਨੂੰ ਲੋੜ ਨੂੰ ਦੇਖ ਕੇ ਤੁਹਾਡੇ ਅੰਦਰ ਮਹਿਸੂਸ ਹੋਣਾ ਚਾਹੀਦਾ ਹੈ ਕਿ ਇਹਨੂੰ ਫਲਾਣੀ ਚੀਜ਼ ਦੀ ਲੋੜ ਹੈ, ਚਲੋ ਮੇਰੇ ਕੋਲ ਕੈਪੈਸਿਟੀ ਹੈ, ਮੇਰੇ ਕੋਲ ਹਿੰਮਤ ਹੈ, ਸਮਰੱਥਾ ਹੈ, ਮੈਂ ਇਹ ਮਦਦ ਕਰ ਸਕਦਾ, ਚਲੋ ਮੈਂ ਮਦਦ ਕਰ ਦਿਆਂ। ਜਦੋਂ ਤੁਸੀਂ ਮਦਦ ਕਰ ਦਿੱਤੀ, ਤੁਸੀਂ ਭਗਵਾਨ ਹੋ ਗਏ। ਕਿੰਨਾ ਸੌਖਾ ਤਰੀਕਾ ਰੱਬ ਬਣਨ ਦਾ, ਇੰਨਾ ਕੁ ਸੌਖਾ ਤਰੀਕਾ। ਜੇ ਰੱਬ ਬਣਨਾ ਹੈ, ਕਿਸੇ ਦੀ ਮਦਦ ਕਰ ਦਿਓ। ਜਦੋਂ ਤੁਸੀਂ ਕਿਸੇ ਦੀ ਹੈਲਪ ਕਰ ਦਿੱਤੀ, ਕਿਸੇ ਲੋੜਵੰਦ ਦੀ, ਕਿਸੇ ਦੁਖੀ ਦੀ, ਕਿਸੇ ਬਿਮਾਰ ਦੀ, ਜਦੋਂ ਤੁਸੀਂ ਹੈਲਪ ਕਰ ਦਿੱਤੀ, ਤੁਸੀਂ ਰੱਬ ਹੋ ਗਏ। ਰੱਬ ਦਾ ਇੱਕ ਗੁਣ ਹੈ ਦਿਆਲੂ। ਦਿਆਲੂ ਹੈ ਨਾ ਰੱਬ ਦਾ ਨਾਮ? ਉਹਦਾ ਨਾਮ ਦਿਆਲੂ ਕਿਉਂ ਪਿਆ? ਕਿਉਂਕਿ ਉਹਦੇ ਅੰਦਰ ਇੱਕ ਗੁਣ ਹੈਗਾ। ਕਿਹੜਾ ਗੁਣ ਹੈ? ਦਇਆ ਦਾ। ਦਇਆ ਦਾ ਗੁਣ ਹੈ ਨਾ, ਤਾਂ ਦਿਆਲੂ ਹੈ ਨਾ। ਤੇ ਜੇ ਤੁਹਾਡੇ ਅੰਦਰ ਦਇਆ ਦਾ ਗੁਣ ਹੋਵੇ, ਤੁਸੀਂ ਦਿਆਲੂ ਨਹੀਂ ਹੋ ਜਾਓਗੇ? ਜੇ ਰੱਬ ਦਿਆਲੂ ਹੈ, ਫਿਰ ਤੁਸੀਂ ਵੀ ਦਿਆਲੂ ਹੋਵੋਗੇ ਨਾ? ਹਾਂ, ਜਿਸ ਦਿਨ ਤੁਹਾਡੇ ਅੰਦਰ ਦਇਆ ਦਾ ਗੁਣ ਆ ਜਾਏਗਾ, ਤੁਸੀਂ ਕਿਸੇ ਤੇ ਤਰਸ ਖਾ ਲਓਗੇ, ਕਿਸੇ ਦੀ ਹੈਲਪ ਕਰੋਗੇ, ਉਸ ਦਿਨ ਤੁਸੀਂ ਦਿਆਲੂ ਹੋ ਜਾਓਗੇ, ਉਸ ਦਿਨ ਤੁਸੀਂ ਰੱਬ ਹੋ ਜਾਓਗੇ। ਅੱਜ ਦੋ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਰੱਬ ਬਣਨ ਵਾਸਤੇ। ਭਗਵਾਨ ਬਣਨਾ ਤੇ ਆਪਣੇ ਆਪ ਨੂੰ ਤਰਾਸ਼ਣਾ ਪਏਗਾ। ਤੁਹਾਡੇ ਅੰਦਰ ਭਗਵਾਨ ਹੈ, ਸਿਰਫ ਫਾਲਤੂ ਪੱਥਰ ਲਾਹ ਦਿਓ, ਆਲਸ ਦਾ ਪੱਥਰ ਲਾਹ ਦਿਓ। ਅੱਜ ਤੋਂ ਬਾਅਦ ਆਲਸ ਨਹੀਂ ਕਰਨੀ, ਅੱਜ ਤੋਂ ਬਾਅਦ ਕਿਸੇ ਦੀ ਨਿੰਦਾ ਨਹੀਂ ਕਰਨੀ, ਅੱਜ ਤੋਂ ਬਾਅਦ ਕਿਸੇ ਨੂੰ ਮਾੜਾ ਨਹੀਂ ਕਰਨਾ, ਅੱਜ ਤੋਂ ਬਾਅਦ ਕਿਸੇ ਦਾ ਨੁਕਸਾਨ ਨਹੀਂ ਕਰਨਾ। ਇਹ ਫਾਲਤੂ ਪੱਥਰ ਲੱਥਦਾ ਜਾਏਗਾ, ਲੱਥਦਾ ਜਾਏਗਾ, ਇੱਕ ਦਿਨ ਤੁਹਾਡੇ ਅੰਦਰ ਭਗਵਾਨ ਪ੍ਰਗਟ ਹੋ ਜਾਏਗਾ। ਤੇ ਦੂਜਾ ਤਰੀਕਾ ਦਇਆ ਦਾ ਗੁਣ। ਜਦੋਂ ਤੁਸੀਂ ਕਿਸੇ ਦੀ ਹੈਲਪ ਕਰ ਦਿੰਦੇ ਹੋ, ਕਿਸੇ ਦੀ ਮਦਦ ਕਰ ਦਿੰਦੇ ਹੋ, ਤੁਸੀਂ ਖੁਦ ਭਗਵਾਨ ਹੋ ਜਾਂਦੇ ਹੋ। ਕੀ ਹੋ ਜਾਂਦੇ ਹੋ? ਭਗਵਾਨ। ਅੱਛਾ, ਭਗਵਾਨ ਬਣਨ ਦਾ ਪਹਿਲਾ ਤਰੀਕਾ ਕੀ ਹੈ? ਦੱਸੇਗਾ ਕੋਈ ਹੱਥ ਖੜਾ ਕਰਕੇ? ਹਾਂਜੀ ਬੇਟੇ।
ਆਪਣੇ ਆਪ ਨੂੰ ਤਰਾਸ਼ਣਾ ਚਾਹੀਦਾ ਹੈ ਤੇ ਆਪਣੇ ਆਪ ਤੋਂ ਔਗੁਣਾਂ ਦਾ ਪੱਥਰ ਲਾਹ ਦੇਣਾ ਚਾਹੀਦਾ ਹੈ।
ਵੈਰੀ ਗੁੱਡ। ਤੁਸੀਂ ਦੱਸੋਗੇ? ਹਾਂਜੀ, ਪਹਿਲਾ ਗੁਣ ਰੱਬ ਬਣਨ ਦਾ ਪਹਿਲਾ ਤਰੀਕਾ?
ਆਪਣੇ ਆਪ ਨੂੰ ਤਰਾਸ਼ਣਾ ਚਾਹੀਦਾ ਤੇ ਆਪਣੇ ਅੰਦਰ ਜਿਹੜੇ ਔਗੁਣ ਉਹਨਾਂ ਨੂੰ ਲਾਹ ਕੇ ਸੁੱਟ।
ਬਿਲਕੁਲ। ਹਾਂ ਬੇਟੇ, ਤੁਸੀਂ ਦੱਸੋ।
ਸਰ ਜੀ, ਆਪਾਂ ਨੂੰ ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਦੂਰ ਰਹਿਣਾ ਚਾਹੀਦਾ।
ਹਾਂਜੀ, ਵੈਰੀ ਗੁੱਡ। ਹੋਰ ਕੋਈ ਦੱਸੇਗਾ ਰੱਬ ਬਣਨ ਦਾ ਪਹਿਲਾ ਤਰੀਕਾ ਕੀ ਹੈ? ਕੌਣ ਦੱਸੇਗਾ? ਸ਼ਾਬਾਸ਼। ਹਾਂਜੀ ਬੇਟੇ, ਤੁਸੀਂ ਦੱਸੋ, ਤੁਸੀਂ ਦੱਸੋ।
ਸਾਨੂੰ ਰੱਬ ਬਣਨ ਦਾ ਪਹਿਲਾ ਤਰੀਕਾ ਹੈਗਾ ਆ ਕਿ ਆਪਣੇ ਅੰਦਰ ਜਿਹੜੇ ਔਗੁਣ ਆ ਉਹਨਾਂ ਨੂੰ ਬਾਹਰ ਕੱਢਣਾ, ਮਤਲਬ ਮਿਟਾ ਦੇਣਾ ਤੇ ਆਪਣੇ ਵਿੱਚ ਚੰਗੇ ਗੁਣ ਭਰ ਲੈਣੇ।
ਵੈਰੀ ਗੁੱਡ, ਸ਼ਾਬਾਸ਼, ਬਹੁਤ ਵਧੀਆ। ਹਾਂਜੀ ਬੇਟੇ, ਤੁਸੀਂ ਦੱਸੋ।
ਸਰ ਜੀ, ਆਪਾਂ ਨੂੰ ਹੈਲਪ ਵੀ ਕਰਨੀ ਚਾਹੀਦੀ।
ਹੈਲਪ ਕਰਨੀ ਚਾਹੀਦੀ, ਬਿਲਕੁਲ। ਰੱਬ ਦਾ ਦੂਜਾ ਗੁਣ, ਦੂਜਾ ਤਰੀਕਾ ਕੀ ਰੱਬ ਬਣਨ ਦਾ? ਹਾਂਜੀ ਬੇਟੇ, ਤੁਸੀਂ ਦੱਸੋ। ਦਇਆ, ਵੈਰੀ ਗੁੱਡ। ਦਇਆ ਕਰਨੀ, ਕਿਸੇ ਦੇ ਉੱਪਰ ਤਰਸ ਖਾਣਾ। ਹੋਰ ਕੌਣ ਦੱਸੇਗਾ? ਹਾਂਜੀ, ਤੁਸੀਂ ਦੱਸੋ।
ਜਦੋਂ ਆਪਣੇ ਅੰਦਰ ਕਿਸੇ ਨੂੰ ਦੇਖ ਕੇ ਦਇਆ ਜਾਂ ਉਹਦੀ ਹੈਲਪ ਕਰਨ ਦਾ ਗੁਣ ਆ ਜਾਵੇ ਤਾਂ ਫਿਰ ਆਪਾਂ ਰੱਬ।
ਬਿਲਕੁਲ, ਬਿਲਕੁਲ। ਦੇਖੋ ਕਿੰਨਾ ਸੌਖਾ ਤਰੀਕਾ ਹੈ। ਲੋਕ ਕਿੰਨਾ ਕੁਝ ਕਰ ਰਹੇ ਨੇ, ਕੋਈ ਵਰਤ ਰੱਖ ਰਿਹਾ, ਕੋਈ ਮਾਲਾ ਘੁਮਾ ਰਿਹਾ, ਕੋਈ ਅੱਖਾਂ ਮੀਟ ਕੇ ਸਮਾਧੀਆਂ ਲਾਈ ਬੈਠਾ ਹੈ, ਕੋਈ ਤੀਰਥਾਂ ਤੇ ਨਹਾਉਣ ਤੁਰਿਆ ਹੋਇਆ ਹੈ, ਕੋਈ ਵਰਤ ਰੱਖ ਰਿਹਾ, ਕੋਈ ਕੁਛ ਕਰ ਰਿਹਾ, ਕਰ ਰਹੇ ਨਾ ਲੋਕ ਕਿੰਨਾ ਕੁਛ। ਤੇ ਕਿੰਨਾ ਸੌਖਾ ਤਰੀਕਾ ਹੈ ਰੱਬ ਬਣਨ ਦਾ। ਪਹਿਲਾ ਤਰੀਕਾ ਕੀ ਹੈ? ਆਪਣੇ ਅੰਦਰੋਂ ਔਗਣਾਂ ਨੂੰ ਬਾਹਰ ਕੱਢ ਦਿਓ, ਫਾਲਤੂ ਪੱਥਰ ਲਾਹ ਦਿਓ, ਤੁਹਾਡੇ ਅੰਦਰੋਂ ਹੀ ਭਗਵਾਨ ਪ੍ਰਗਟ ਹੋ ਜਾਏਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਤੇ ਦੂਜਾ ਤਰੀਕਾ, ਕਿਸੇ ਦੀ ਮਦਦ ਕਰੋ, ਦਇਆ ਕਰੋ, ਧੌਲ ਧਰਮ ਦਇਆ ਕਾ ਪੂਤ। ਜਿੱਥੇ ਦਇਆ ਆ ਜਾਏਗੀ, ਉੱਥੇ ਧਰਮ ਆਪੇ ਆ ਜਾਏਗਾ, ਉੱਥੇ ਤੁਸੀਂ ਰੱਬ ਵਰਗੇ ਹੋ ਜਾਓਗੇ। ਠੀਕ ਹੈ ਜੀ, ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਤੇ ਅਗਲੀ ਕਲਾਸ ਜਿਹੜੀ ਉਹ ਇਸ 10 ਮਿੰਟ ਬਾਅਦ ਫਿਰ ਲੱਗੇਗੀ। ਆਪ ਜੀ ਨੇ ਜੋ ਵੀ ਪਾਣੀ ਵਗੈਰਾ ਪੀਣਾ, ਪੀ ਕੇ ਵਾਪਸ ਇਸੇ ਕਲਾਸ ਦੇ ਵਿੱਚ ਆ ਜਾਣਾ ਹੈ। ਫਿਰ ਅਗਲੀ ਕਲਾਸ ਇੱਥੇ ਲੱਗੇਗੀ। ਤੇ ਹੋਈਆਂ ਭੁੱਲਾਂ ਖਿਮਾ ਕਰਨੀਆਂ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।